ਸਾਧ ਸੰਗਤ ਜੀ, ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਸਜੀ ਹੋਈ ਸਾਧ ਸੰਗਤ ਜੀ, ਆਪ ਸਭ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਕੁਲਤਾਰ ਸਿੰਘ ਹੋਰੀ, ਸਰਦਾਰ ਗੁਰਦਿੱਤ ਸਿੰਘ ਹੋਰੀ, ਅਹ ਸ਼੍ਰੀ ਵਨੀਤ ਜੀ ਔਰ ਪ੍ਰਤਿਗਿਆ ਜੀ ਔਰ ਸ਼੍ਰੀ ਅਸ਼ਵਨੀ ਜੀ, ਇਹਨਾਂ ਸਾਰਿਆਂ ਨੂੰ ਇੱਥੇ ਜੀ ਆਇਆਂ ਕਹਿੰਦਾ, ਸੰਗਤ ਨੂੰ ਵੀ ਮੈਂ ਜੀ ਆਇਆਂ ਕਹਿੰਦਾ। ਆਪਾਂ ਸਾਰਿਆਂ ਨੇ ਗੁਰੂ ਮਹਾਰਾਜ ਦਾ ਅਦਬ ਔਰ ਆਪਾਂ ਸਾਰਿਆਂ ਨੇ ਸ਼ਾਂਤੀ ਬਣਾਈ ਰੱਖਣੀ ਹੈ, ਸਫਾਈ ਦਾ ਖਿਆਲ ਰੱਖਣਾ ਹੈ। ਇਹ ਇੱਕ ਰਸਮ ਹੈ ਜੋ ਕਈ ਦਹਾਕਿਆਂ ਤੋਂ ਇਸ ਤਰ੍ਹਾਂ ਹੀ ਚੱਲ ਰਹੀ ਹੈ। ਡੀਸੀ ਸਾਹਿਬ ਓਪਨਿੰਗ ਕਰਨਗੇ ਔਰ ਉਸ ਮਗਰੋਂ ਇਸ ਮੇਲੇ ਦਾ ਸ਼ਾਂਤਮਈ ਆਰੰਭ ਹੋ ਜਾਊਗਾ। ਇਹਨਾਂ ਸਾਰਿਆਂ ਨੂੰ ਮੈਂ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਸਭ ਤੋਂ ਪਹਿਲਾਂ ਸ਼੍ਰੀ ਅਸ਼ਵਨੀ ਕਪੂਰ ਆਈਪੀਐਸ ਡੀਆਈਜੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਇਸ ਪਵਿੱਤਰ ਸਥਾਨ ਦੇ ਸਾਡੇ ਜਿਹੜੇ ਗ੍ਰੰਥੀ ਸਾਹਿਬਾਨ ਨੇ, ਉਹਨਾਂ ਤੋਂ ਸਰੋਪਾਉ ਲੈਣ ਔਰ ਇਹਨਾਂ ਨੇ ਜਲਦੀ ਜਾਣਾ, ਇਸ ਕਰਕੇ ਇਹਨਾਂ ਨੂੰ ਅਸੀਂ ਪਹਿਲਾਂ ਸਨਮਾਨ ਕਰ ਰਹੇ ਹਾਂ। ਮਾਫੀ ਚਾਹਾਂਗੇ ਸਪੀਕਰ ਸਾਹਿਬ ਤੋਂ। ਬੋਲੇ ਸੋ ਨਿਹਾਲ। ਹੁਣ ਮੈਂ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਮਾਨਯੋਗ ਸਪੀਕਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਪਲੀਜ਼ ਅੱਗੇ ਆਉਣ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ ਸਾਹਿਬ ਨੂੰ ਕਿ ਉਹ ਵੀ ਮੱਥਾ ਟੇਕ ਕੇ ਗੁਰੂ ਘਰ ਦੀ ਬਖਸ਼ਿਸ਼ ਇਹ ਲੈਣ। ਨਹੀਂ ਨਹੀਂ, ਤੁਸੀਂ ਇਸ ਇਲਾਕੇ ਦੇ, ਉਹ ਇਸ ਹਲਕੇ ਦੀ ਨੁਮਾਇੰਦਗੀ ਤੁਸੀਂ ਕਰਦੇ ਹੋ। ਬੋਲੇ ਸੋ ਨਿਹਾਲ। ਹੁਣ ਨਹੀਂ ਨਹੀਂ ਪਹਿਲਾਂ ਮੈਂ ਹੁਣ ਮੈਂ ਬੇਨਤੀ ਕਰੂੰਗਾ ਸ਼੍ਰੀਮਤੀ ਪ੍ਰਿਗਿਆ ਜੈਨ ਆਈਪੀਐਸ ਦੇ ਜੋ ਜੋ ਸਾਡੇ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਨੇ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਵੀ ਇਹ ਬਖਸ਼ਿਸ਼ ਲੈਣ। ਬੋਲੇ ਸੋ ਨਿਹਾਲ।
ਹੁਣ ਮੈਂ ਡੀਸੀ ਸਾਹਿਬ ਤੋਂ ਪਹਿਲਾਂ ਇੱਕ ਬੇਨਤੀ ਕਰੂੰਗਾ ਸਤਿਕਾਰਯੋਗ ਮੈਡਮ ਐਲ ਐਮਐਲਏ ਸਾਹਿਬਾਂ ਸ਼੍ਰੀਮਤੀ ਬੇਅੰਤ ਕੌਰ ਜੀ ਨੂੰ ਕਿ ਉਹ ਵੀ ਇਸ ਗੁਰੂ ਘਰ ਦੀ ਬਖਸ਼ਿਸ਼ ਲੈਣ। ਬੋਲੇ ਸੋ ਨਿਹਾਲ। ਹੁਣ ਮੈਂ ਬਹੁਤ ਹੀ ਸਤਿਕਾਰ ਸਹਿਤ ਬੇਨਤੀ ਕਰਦਾ ਹਾਂ ਸ਼੍ਰੀ ਅਸ਼ਵਨੀ ਕੁਮਾਰ ਆਈਏਐਸ, ਜੋ ਸਾਡੇ ਹਾਂ ਅੱਛਾ, ਸੌਰੀ ਸੌਰੀ, ਮੇਰੇ ਤੋਂ ਗਲਤੀ ਹੋਈ ਹੈ, ਸ਼੍ਰੀ ਵਿਨੀਤ ਕੁਮਾਰ ਜੀ ਆਈਏਐਸ ਡੀਸੀ ਸਾਹਿਬ, ਉਹਨਾਂ ਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਉਹ ਵੀ ਗੁਰੂ ਘਰ ਦੀ ਇਹ ਬਖਸ਼ਿਸ਼ ਲੈਣ ਔਰ ਉਸ ਤੋਂ ਉਪਰੰਤ ਮਾਈਕ ਤੇ ਆ ਕੇ ਇਸ ਮੇਲੇ ਦੀ ਰਸਮੀ ਸ਼ੁਰੂਆਤ ਕਰਨ ਲਈ ਚੰਦ ਸ਼ਬਦ ਕਹਿਣ ਡੀਸੀ ਸਾਹਿਬ। ਬੋਲੇ ਸੋ ਨਿਹਾਲ। ਹਾਂ, ਇੱਕ ਰਹਿ ਗਏ, ਸੌਰੀ, ਸ਼੍ਰੀ ਸੰਦੀਪ ਧਾਲੀਵਾਲ ਜੀ, ਜਿਹੜੇ ਸਾਡੇ ਪੰਜਾਬ ਦੇ ਆਰਟੀਆਈ ਕਮਿਸ਼ਨ ਦੇ ਮੈਂਬਰ ਸਾਹਿਬ ਨੇ, ਇਹਨਾਂ ਨੂੰ ਵੀ ਬੇਨਤੀ ਕਰੂੰਗਾ। ਸਤਿ ਸ੍ਰੀ ਅਕਾਲ। ਹਾਂ, ਮੈਂ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਮਿਊਨਿਸਪਲ ਕਮੇਟੀ ਦੇ ਜਿਹੜੇ ਆਪਣੀ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਉਹ ਵੀ ਆਉਣ ਔਰ ਉਹ ਵੀ ਗੁਰੂ ਘਰ ਦੀ ਬਖਸ਼ਿਸ਼ ਲੈਣ, ਜਿੱਥੇ ਮੇਰੀ ਆਵਾਜ਼ ਸੁਣ ਰਹੇ ਹੈ। ਇਹ ਵੀ ਸਾਰੇ ਸ਼ਹਿਰ ਦਾ ਪ੍ਰਬੰਧ ਇਹਨਾਂ ਕੋਲੇ ਹੁੰਦਾ ਹੈ ਔਰ ਬੜੀ ਦਿਨ ਰਾਤ ਇਹ ਸੱਤ ਅੱਠ ਦਿਨ ਸੌਂਦੇ ਵੀ ਨਹੀਂ, ਮੈਨੂੰ ਤਾਂ ਲੱਗਦਾ ਬਹੁਤ ਡੈਡੀਕੇਟਡ ਨੇ। ਬੋਲੇ ਸੋ ਨਿਹਾਲ। ਹੁਣ ਮੈਂ ਮਾਨਯੋਗ ਡੀਸੀ ਸਾਹਿਬ ਨੂੰ ਦੁਬਾਰਾ ਫਿਰ ਬੇਨਤੀ ਕਰਦਾ ਹਾਂ ਕਿ ਉਹ ਮਾਈਕ ਤੇ ਆ ਕੇ ਇਸ ਪਵਿੱਤਰ ਸਥਾਨ ਤੋਂ ਬਾਬਾ ਫਰੀਦ ਜੀ ਦੇ ਇਸ ਸਾਲ ਦੇ ਆਗਮਨ ਪੁਰਬ ਦੀ ਰਸਮੀ ਸ਼ੁਰੂਆਤ ਲਈ ਚੰਦ ਸ਼ਬਦ ਕਹਿਣ ਔਰ ਸੰਗਤਾਂ ਨੂੰ ਵਧਾਈ ਦੇਣ।
ਫਰੀਦਕੋਟ ਸ਼ਹਿਰ ਨੂੰ ਇਹ ਸੁਭਾਗ ਪ੍ਰਾਪਤ ਹੈ ਕਿ ਇੱਥੇ ਬਾਬਾ ਸ਼ੇਖ ਫਰੀਦ ਜੀ ਦੇ ਚਰਨ ਪਏ ਸਨ ਤੇ ਅ, ਜ਼ਿਲ੍ਹਾ ਪ੍ਰਸ਼ਾਸਨ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨਾਲ ਦੇ ਸਹਿਯੋਗ ਨਾਲ ਕਾਫੀ ਲੰਬੇ ਚਿਰ ਤੋਂ ਬਾਬਾ ਫਰੀਦ ਆਗਮਨ ਪੁਰਬ ਮਨਾਉਂਦਾ ਆ ਰਿਹਾ ਹੈ।
ਇਸ ਮੇਲੇ ਦੀ ਖੂਬਸੂਰਤੀ ਇਹ ਹੈ ਕਿ ਇੱਕ ਧਾਰਮਿਕ ਸਮਾਗਮ ਨਾਲ ਹੀ ਸ਼ੁਰੂ ਹੁੰਦਾ ਹੈ ਤੇ ਇੱਕ ਧਾਰਮਿਕ ਸਮਾਗਮ ਨਾਲ ਖਤਮ ਹੁੰਦਾ ਹੈ। ਅੱਜ ਅਸੀਂ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਨਾਲ ਮੇਲੇ ਦਾ ਆਗਮਨ ਪੁਰਬ ਦਾ ਆਗਾਜ਼ ਕਰ ਰਹੇ ਹਨ। ਮੈਂ ਸਮੂਹ ਦੂਰੋਂ ਨੇੜਿਓਂ ਆਏ ਸਮੂਹ ਸੰਗਤਾਂ ਦਾ ਸਵਾਗਤ ਕਰਦਾ ਹਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਉਹ ਇਸ ਪਾਵਨ ਨਗਰੀ ਤੇ ਆਏ ਹੈ ਤਾਂ ਆਏ ਹਨ ਤੇ ਅ, ਸਮਾਗਮ ਦਾ, ਪੂਰੇ ਆਗਮਨ ਪੁਰਬ ਦਾ ਹਿੱਸਾ ਬਣਨ ਜਾ ਰਹੇ ਹੈਗੇ। ਧੰਨਵਾਦ।
ਡੀਸੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਮੁੱਚੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਥੇ ਆਪਣੇ ਕੀਮਤੀ ਸਮੇਂ 'ਚੋਂ ਹਾਜ਼ਰੀਆਂ ਭਰੀਆਂ। ਹੁਣ ਆਪਾਂ ਸਾਰਿਆਂ ਨੇ ਬਹੁਤ ਹੀ ਸਤਿਕਾਰ ਸਹਿਤ ਦੇਗ ਲੈ ਕੇ ਇੱਥੋਂ ਜਾਣਾ ਤੇ ਮੇਲੇ ਦੀ ਸ਼ੁਰੂਆਤ ਜਿਹੜੀ ਡੀਸੀ ਸਾਹਿਬ ਦੇ, ਹੈਂ? ਹਾਂ ਹਾਂ, ਇੱਕ ਮਿੰਟ, ਮੈਂ ਮਾਨਯੋਗ ਸਪੀਕਰ ਸਾਹਿਬ ਨੂੰ ਹੁਣ ਬੇਨਤੀ ਕਰੂੰਗਾ ਕਿ ਉਹ ਵੀ ਦੋ ਮਿੰਟ ਵਾਸਤੇ ਆਉਣ ਔਰ ਸੰਗਤਾਂ ਨੂੰ ਵਧਾਈ ਦੇਣ।
ਵਾਲੀ ਦੋ ਜਹਾਂ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਬਾਣੀ ਕੇ ਬੋਹਿਥ, ਕਲਯੁਗ ਕੇ ਜਹਾਜ਼, ਜੁਗੋ ਜੁਗ ਅਟਲ, ਚਵਰ ਤਖਤ ਦੇ ਮਾਲਕ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਹਾਜ਼ਰੀ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਔਰ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚੀ ਹੋਈ ਸੰਗਤ, ਸਾਡੇ ਐਮਐਲਏ ਫਰੀਦਕੋਟ ਸੇਖੋਂ ਸਾਹਿਬ ਔਰ ਹੋਰ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦੇ, ਆਪ ਸਭ ਨਾਲ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਥੇ ਬੈਠਾ ਸੋਚ ਰਿਹਾ ਸੀ ਕਿ ਸਾਡੇ ਤੇ ਕਿੱਡੀ ਵੱਡੀ ਕਿਰਪਾ ਹੈ। ਅਸੀਂ ਜਿੰਨੀਆਂ ਮਰਜ਼ੀ ਲਕੀਰਾਂ ਇੱਕ ਦੂਜੇ ਦੇ ਵਿਚਾਲ ਖਿੱਚੀ ਜਾਈਏ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਸਾਰੇ ਸਾਡੇ ਆ ਹਿੰਦੁਸਤਾਨ ਨੂੰ, ਜਿਹੜਾ ਉਹ ਜਿਹਨੂੰ ਅਸੀਂ ਦੁਸ਼ਮਣ ਸਮਝਦੇ ਆ ਪਾਕਿਸਤਾਨ ਨੂੰ, ਉਹ ਸਾਰਿਆਂ ਨੂੰ ਇਕੱਠਿਆਂ ਕਰਨ ਦੇ ਸਾਡੇ ਤੇ ਬਖਸ਼ਿਸ਼ ਦਿੱਤੀ ਹੋਈ, ਬਹੁਤ ਵੱਡੀ ਬਖਸ਼ਿਸ਼ ਕੀਤੀ ਹੋਈ ਹੈ। ਪਾਕ ਪਟਨ ਦਾ ਨਾਂ ਅਸੀਂ ਕਿੰਨੀ ਸ਼ਰਧਾ ਨਾਲ ਲੈਂਦੇ ਹਾਂ, ਬਿਦਰ ਦਾ ਨਾਂ ਕਿੰਨੀ ਸ਼ਰਧਾ ਨਾਲ ਲੈਂਦੇ ਹਾਂ, ਬਨਾਰਸ ਦਾ ਨਾਂ ਕਿੰਨੀ ਸ਼ਰਧਾ ਨਾਲ ਲੈਂਦੇ ਹਾਂ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਹੈ। ਮੈਂ ਕਹਿੰਦਾ ਵੀ ਗੁਰੂ ਸਾਹਿਬ ਨੇ ਸਾਡੇ ਤੇ ਬਹੁਤ ਕਿਰਪਾ ਕੀਤੀ ਹੈ, ਜਿਹੜੀ ਅਸੀਂ ਸਰਬੱਤ ਦੇ ਭਲੇ ਦੀ ਸੋਚ ਸਾਨੂੰ ਬਖਸ਼ਿਸ਼ ਕਰਦੇ ਗੁਰੂ ਸਾਹਿਬ। ਸੋ ਅੱਜ ਗੰਜੇ ਸ਼ਕਰ ਹਜ਼ਰਤ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੇ ਮੌਕੇ ਤੇ, ਔਰ ਇਹ ਬੜਾ ਵੱਡਾ ਉਪਰਾਲਾ ਸੀ ਸਰਕਾਰ ਦਾ ਉਸ ਸਮੇਂ, ਔਰ ਇਹਦੀ ਸ਼ੁਰੂਆਤ ਦੇ ਵਿੱਚ ਸਭ ਤੋਂ ਵੱ- ਵੱਡੀ ਸੇਵਾ ਜਿੱਥੇ ਸਰਦਾਰ ਇੰਦਰਜੀਤ ਸਿੰਘ ਸੇਖੋਂ, ਮੈਂ ਕਹਿੰਦਾ ਵੀ ਉਹ ਜਾਂਦੇ ਨਹੀਂ ਕਿਉਂਕਿ ਬੰਦੇ ਦੇ ਕੰਮ ਬੋਲਦੇ ਆ, ਇਹ ਕੰਮ ਸਦੀਵੀ ਹੋ ਗਏ, ਉਹ ਅਮਰ ਹੋ ਗਏ ਸਰਦਾਰ ਇੰਦਰਜੀਤ ਸਿੰਘ ਸੇਖੋਂ ਇਹ ਕੰਮ ਕਰਕੇ। ਔਰ ਇਹਦੀ ਸ਼ੁਰੂਆਤ ਦੇ ਮੌਕੇ ਤੇ ਤਿੰਨ ਸ਼ਖਸੀਅਤਾਂ ਹੋਰ ਸੀ ਜਿਹੜੇ ਨਾਰਥ ਜ਼ੋਨ ਕਲਚਰਲ ਸੈਂਟਰ ਉਸ ਉਸ ਸਮੇਂ ਵੇਖ ਰਹੀਆਂ ਸੀ, ਤਾਂ ਪ੍ਰੋਫੈਸਰ ਅਮਰਜੀਤ ਗਰੇਵਾਲ, ਮਿਸਟਰ ਚੈਟਲੀ ਜਿਹੜੇ ਨਾਰਥ ਜ਼ੋਨ ਕਲਚਰਲ ਸੈਂਟਰ ਤੇ ਸੀ ਉਦੋਂ, ਔਰ ਇੱਕ ਸੀਗੇ ਡਾਕਟਰ ਸੁਰਜੀਤ ਪਾਤਰ, ਉਹ ਵੀ ਅੱਜ ਆਪਣੇ 'ਚ ਨਹੀਂ ਹਨ, ਲੇਕਿਨ ਉਹਨਾਂ ਦੁਆਰਾ ਇੱਕ ਚਲਾਈ ਹੋਈ ਸੇਵਾ ਦੇ ਨਾਲ ਅਸੀਂ ਗੁਰੂ ਸਾਹਿਬ ਨੂੰ ਯਾਦ ਕਰਦੇ ਹਾਂ। ਚੰਗਿਆਈਆਂ ਗੁਰੂ ਸਾਹਿਬ ਨੇ ਜੋ ਸਾਨੂੰ ਬਖਸ਼ੀਆਂ, ਹਜ਼ਰਤ ਬਾਬਾ ਫਰੀਦ ਨੇ ਜੋ ਸਾਡੇ ਤੇ ਕਿਰਪਾ ਕੀਤੀ ਹੈ, ਉਹਨੂੰ ਅਸੀਂ ਯਾਦ ਕਰਦੇ ਹਾਂ। ਸੋ ਅੱਜ ਉਹਨਾਂ ਸਾਰੀਆਂ ਸ਼ਖਸੀਅਤਾਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਤੇ ਕਿਰਪਾ ਕਰਕੇ ਗੁਰੂ ਸਾਹਿਬ ਨੇ ਵੱਡੀ ਸੇਵਾ ਲਈ। ਇੰਦਰਜੀਤ ਸਿੰਘ ਸੇਖੋਂ ਮੇਰੇ ਤੇ ਬੜਾ ਆਸ਼ੀਰਵਾਦ ਰਿਹਾ ਉਹਨਾਂ ਦਾ। ਸੋ ਮੈਂ ਚਾਹੁੰਦਾ ਕਿ ਉਹਨਾਂ ਦੀ ਚਲਾਈ ਹੋਈ ਸੇਵਾ ਸ਼ਾਂਤੀ ਨਾਲ, ਜਾਹੋ ਜਲਾਲ ਨਾਲ ਚੱਲਦੀ ਰਹੇ। ਜਿੱਥੇ ਕਿਤੇ ਵੀ ਥੋੜੇ ਬਹੁਤੇ ਕੋਈ ਮਾੜੇ ਮੋਟੇ ਡਿਫਰੈਂਸ ਪੈਂਦੇ, ਗੁਰੂ ਸਾਹਿਬ ਮਿਹਰ ਕਰਨ ਵੀ ਗੁਰੂ ਸਾਹਿਬ ਸਾਰਾ ਕੁਝ ਸੁੱਖ ਸ਼ਾਂਤੀ ਨਾਲ ਸਾਡੇ ਤੇ ਕਿਰਪਾ ਕਰ ਸਾਨੂੰ ਸੁਮੱਤ ਬਖਸ਼ਣ। ਸੋ ਆਪ ਸਭ ਨੂੰ ਇਸ ਆਗਮਨ ਪੁਰਬ ਤੇ ਬਹੁਤ ਬਹੁਤ ਵਧਾਈ ਔਰ ਗੁਰਬਾਣੀ ਦੀ ਅਗਵਾਈ ਗੁਰੂ ਸਾਹਿਬ ਸਾਨੂੰ ਬਖਸ਼ਣ, ਗੁਰਬਾਣੀ ਦੇ ਪ੍ਰਕਾਸ਼ ਦੇ ਵਿੱਚ ਅਸੀਂ ਆਪਦਾ ਜੀਵਨ ਬਤੀਤ ਕਰੀਏ ਤੇ ਹਮੇਸ਼ਾ ਚੜ੍ਹਦੀ ਕਲਾ ਹੋਏਗੀ, ਹਰ ਪਾਸੇ ਸੁੱਖ ਸ਼ਾਂਤੀ ਸਮਰਿੱਧੀ ਆਏਗੀ। ਇੰਨਾ ਕਹਿੰਦਾ ਕਿ ਮੈਂ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਸਪੀਕਰ।